ਦੇਖਦੇ ਆਂ ਵੀ ਪੈ- ਪਰਸ ਚੋਂ ਪੈਸੇ ਨਿਕਲਦੇ ਆ ਕਿ ਨਹੀਂ। ਨਿਕਲੇ, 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 ਨਿਕਲੇ। ਲੈ, ਦਸ ਰੁਪਏ ਦੋ ਤਿੰਨ ਲੈ ਆਇਓ, ਇੱਕ ਅੱਧੀ ਚੀਜ਼ ਹੋਰ ਵੀ ਲਾਉਣੀ ਪੈ ਸਕਦੀ ਹੈ। ਛੇਤੀ ਮੁੜ ਆਇਓ, ਅੱਜ ਹੀ ਲਾਉਣੇ ਆ। ਹਾਂਜੀ, ਜਿਹੜੀਆਂ ਚੀਜ਼ਾਂ ਆਪਾਂ ਹਲੇ ਤੱਕ ਰਿਵੀਲ ਨਹੀਂ ਕੀਤੀਆਂ, ਇਹ ਕੋਈ ਕਸਟਮਰ ਆਇਆ ਸੀ ਹੁਣੇ ਹੁਣੇ, ਤੇ ਪਹਿਲਾਂ ਤਾਂ ਮੈਂ ਆਪਦੇ ਵਾਲ ਸੈੱਟ ਕਰ ਲਾਂ। ਕਸਟਮਰ ਆਏ ਸੀ, ਆਪਾਂ ਉਹਨਾਂ ਨੂੰ ਵਿਖਾਇਆ ਸੀ। ਇੱਕ ਮੇਨ ਚੀਜ਼ ਹੋਰ, ਇੱਧਰ ਫੋਕਸ ਕਰੋ। ਆਪਣੇ ਕੋਲੇ ਆਪਣਾ ਆਪਦਾ ਟੇਲਰ ਹੈ, ਜਿਹਨੇ ਵੀ ਕੱਪੜੇ ਸਟਿਚ ਕਰਾਉਣੇ ਆ, ਤੁਸੀਂ ਸਾਡੇ ਤੋਂ ਕੱਪੜੇ ਸਟਿਚ ਕਰਵਾ ਸਕਦੇ ਹੋ। ਸਾਡੀ ਲੋਕੇਸ਼ਨ ਹੈਗੀ ਆ ਜੀ ਪਿੰਡ ਭਾਗੀ ਬਾਂਦਰ, ਮਾਹੀ ਨੰਗਲ ਰੋਡ, ਨੇੜੇ ਵੱਡਾ ਸਕੂਲ, ਤੇ ਹੋਰ ਕੀ ਲੋਕੇਸ਼ਨ ਆ, ਨੇੜੇ ਹੀ ਬੱਸ ਸਟੈਂਡ ਆ। ਬੱਸ ਸਟੈਂਡ ਸਾਡੇ ਜਮਾਂ ਹੀ ਨੇੜੇ ਆ, ਠੀਕ ਹੈ ਜੀ। ਇਹ ਨਵੀਆਂ ਚੀਜ਼ਾਂ ਬਣ ਕੇ ਆਈਆਂ ਜਿਹੜੀਆਂ ਹਲੇ ਤੱਕ ਮੈਂ ਆਪਣੇ ਪੇਜ ਤੇ ਵੀਡੀਓ ਨਹੀਂ ਪਾਈ। ਨੈਚੁਰਲ ਕਰੇਪ ਦੇ ਉੱਤੇ ਸੂਰਜਮੁਖੀ ਦੇ ਫੁੱਲ, ਸੂਰਜਮੁਖੀ ਦੇ ਫੁੱਲ। ਇੱਕ ਬਹੁਤ ਹੀ ਸੋਹਣਾ ਕਲਰ ਕੰਬੀਨੇਸ਼ਨ ਆ ਇਹ ਵਾਲਾ। ਇਹ ਹੈਗਾ ਮਹਿਰੂਨ ਕਲਰ ਦੀ ਕਮੀਜ਼ ਆਊਗੀ ਜੀ, ਤੇ ਇਹਦੇ ਨਾਲ ਇਹ ਵਾਲਾ ਖਾਦੀ ਦਾ ਕੰਬੀਨੇਸ਼ਨ ਆ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਚੀਜ਼ਾਂ ਬਣ ਕੇ ਆਈਆਂ ਆਪਣੇ ਕੋਲੇ ਔਰਗੈਂਜਾ ਤੇ, ਕੱਲੇ ਗੋਲਡਨ ਦਾ ਕੰਮ ਹੋਇਆ ਵਾ, ਨਾਲ ਇਹਦੇ ਇਹ ਵਾਲੀ ਬਾਟਮ। ਇਹ ਬਹੁਤ ਸੋਹਣੀਆਂ ਚੀਜ਼ਾਂ ਨੇ, ਮਸਾਬਾ ਸਿਲਕ ਤੇ ਬਣੇ ਹੋਏ ਸੂਟ ਨੇ। ਇਹ ਸੂਟ ਬਿਨਾਂ ਦੁਪੱਟੇ ਤੋਂ ਤਿੰਨ ਹਜ਼ਾਰ ਦਾ, ਕਿਉਂਕਿ ਮਸਾਬਾ ਸਿਲਕ ਦਾ ਜਿਹੜਾ ਫੈਬਰਿਕ ਆ ਉਹ ਥੋੜਾ ਮਹਿੰਗਾ ਹੁੰਦਾ, ਤਾਂ ਜੇ ਤੁਸੀਂ ਇਹਨੂੰ ਸਸਤੇ ਫੈਬਰਿਕ ਤੇ ਕਰਵਾਉਣਾ, ਤੁਸੀਂ ਆਪਣੀ ਇੱਛਾ ਨਾਲ ਕਰਵਾ ਸਕਦੇ ਹੋ। ਆਪਾਂ ਤੁਹਾਡੇ ਬਜਟ ਦਾ ਪੂਰਾ ਖਿਆਲ ਰੱਖਾਂਗੇ। ਜੇ ਤੁਸੀਂ ਛੇ ਸੌ ਵਾਲਾ, ਸੱਤ ਸੌ ਵਾਲਾ ਸਟਾਫ ਖਾਦੀ ਦੇ ਤੇ ਕਰਾਉਣਾ, ਤਾਂ ਇਹ ਸੂਟ ਤੁਹਾਨੂੰ ਘੱਟ ਦਾ ਪੈ ਜਾਊਗਾ, ਪਰ ਮਸਾਬਾ ਸਿਲਕ ਤੇ ਇਹ ਬਿਨਾਂ ਦੁਪੱਟੇ ਤਿੰਨ ਹਜ਼ਾਰ ਦਾ ਸੂਟ ਪਊਗਾ। ਇਹਦੇ ਵਿੱਚ ਮੇਰੇ ਕੋਲੇ ਦੋ ਰੰਗ ਅਵੇਲੇਬਲ ਨੇ, ਮੈਂ ਤੁਹਾਨੂੰ ਦੋਨੇ ਦਿਖਾ ਦਿੰਨੀ ਆ। ਦੂਜਾ ਇਹ ਵਾਲਾ, ਇਹਦੇ ਬਾਹਾਂ ਤੇ ਪੌਂਚਿਆਂ ਤੇ ਕੰਮ ਆਊਗਾ ਬਹੁਤ ਹੀ ਜ਼ਿਆਦਾ ਹੈਵੀ, ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ ਇਹ। ਇਹ ਇੱਕ ਪਾਸੇ ਇਹਦੇ ਪੌਂਚਿਆਂ ਦਾ ਕੰਮ ਆ ਜੋ, ਬਾਹਾਂ ਨਾਲ ਕੱਟੀਆਂ ਹੋਣਗੀਆਂ, ਇਹਦੇ ਪੌਂਚਿਆਂ ਦਾ ਕੰਮ ਆ ਜੋ। ਤੇ ਇਹ ਭੁਪਿੰਦਰਾ ਬ੍ਰਾਂਡ ਦੀ ਮਸਾਬਾ ਸਿਲਕ ਆ, ਭੁਪਿੰਦਰਾ ਬ੍ਰਾਂਡ ਦੀ। ਤੇ ਆਪਣੇ ਕੋਲੇ ਖੀਨ ਖਾਬ ਦੇ ਆਪਣੇ ਕੋਲੇ ਖੀਨ ਖਾਬ ਦੇ ਸੂਟ ਵੀ ਹੈਗੇ ਆ। ਇਹ ਹੈਗੀ ਆ ਟਾਈ ਡਾਈ ਖੀਨ ਖਾਬ, ਟਾਈ ਡਾਈ ਖੀਨ ਖਾਬ ਦਾ ਸੂਟ ਹੈ ਇਹ। ਇਹਦੇ ਨਾਲ ਇਹਦੀ ਬਾਟਮ ਸੀ ਉਹ ਇੱਥੇ, ਇਹ ਇਹਦੀ ਬਾਟਮ ਹੈ।
ਇਹ ਇਹਦੀ ਬਾਟਮ ਹੈ। ਤੇ ਉਸ ਤੋਂ ਬਾਅਦ ਆਹ ਜਿਹੜਾ ਮੋਸਟ ਵਾਇਰਲ ਟ੍ਰੈਂਡ ਦੇ ਵਿੱਚ ਕੱਪੜਾ ਚੱਲ ਰਿਹਾ, ਟ੍ਰੈਂਡ ਦੇ ਵਿੱਚ ਇਹ ਰੰਗ ਚੱਲ ਰਿਹਾ, ਤੁਹਾਨੂੰ ਮੈਨੂੰ ਲੱਗਦਾ ਨਹੀਂ ਕਲੀਅਰ ਰੰਗ ਆਊਗਾ ਇਹ। ਤੇ ਇਹਦੇ ਆਰਡਰ ਮੈਂ ਬਹੁਤ ਮਨਾ ਕੀਤੇ ਨੇ ਪਹਿਲਾਂ, ਕਿਉਂਕਿ ਇਹ ਨਾ ਤਾਂ ਮੈਨੂੰ ਕਲਰ ਮਿਲ ਰਿਹਾ ਸੀ, ਨਾ ਹੀ ਮੈਨੂੰ ਇਹ ਸਟੱਫ ਮਿਲ ਰਿਹਾ ਸੀ। ਪਰ ਹੁਣ ਆਪਣੇ ਕੋਲ ਇਹ ਛੇ ਸੂਟ ਨੇ। ਤੁਸੀਂ ਇਸ ਰੰਗ ਤੇ ਕਿਸੇ ਨੇ ਹੈਂਡ ਵਰਕ ਕਰਾਉਣਾ, ਮਸ਼ੀਨ ਵਰਕ ਕਰਾਉਣਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਆਪਾਂ ਕਰਕੇ ਦੇ ਦਾਂਗੇ। ਕਾਹਤੇ? ਸੂਟਾਂ ਤੇ ਨਹੀਂ ਲਾਏ ਆਪਾਂ ਨੂੰ। ਮੈਨੂੰ ਨਾ ਇਹ ਤਿੰਨ ਗਿਫਟ ਆਏ ਹੋਏ ਨੇ। ਜਿਹੜੀ ਆਹ ਪਹਿਲੇ ਨੰਬਰ ਵਾਲੀ ਘੋੜਿਆਂ ਦੀ ਫੋਟੋ ਆ, ਇਹ ਮੈਨੂੰ ਆਈ ਹੈਗੀ ਗੁਰਪ੍ਰੀਤ ਮੁੰਡਾ ਹੈ ਤਪੇ ਤੋਂ, ਮੈਂ ਜਿਨ੍ਹਾਂ ਦੇ ਮਤਲਬ ਇੱਕ ਵਿੱਦਿਆ ਮੰਦਰ 'ਚ ਗਈ ਸੀ ਤੇ ਉਹਨਾਂ ਨੇ ਮੈਨੂੰ ਗਿਫਟ ਦਿੱਤਾ ਏ। ਤੇ ਇਹ ਵਾਲੀ ਹੈਗੀ ਹੈ ਜਿਹੜੀ ਘੋੜਿਆਂ ਵਾਲੀ ਫੋਟੋ, ਇਹ ਮੈਨੂੰ ਮਿਸਟਰ ਸਿੰਘ ਕਿਤਾਬ ਘਰ ਬਾਈ ਕਰਮਜੀਤ ਮੈਮੀ ਨੇ ਦਿੱਤੀ ਸੀ। ਤੇ ਜਿਹੜੀ ਹੈਗੀ ਹੈ ਜੀ ਇਹ ਵਾਲੀ ਗੁਰੂ ਨਾਨਕ ਦੇਵ ਜੀ ਦੀ ਫੋਟੋ, ਜਿਹੜੀ ਇਹ ਵਾਲੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਆ ਜੀ, ਇਹ ਮੈਨੂੰ ਦਿੱਤੀ ਸੀ ਸਾਂਝਾ ਵਿਹੜਾ। ਇਹ ਅਕੈਡਮੀ ਆ ਸਾਂਝਾ ਵਿਹੜਾ, ਜਿੱਥੇ ਗਰੀਬ ਬੱਚੀਆਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ, ਮਤਲਬ ਪਾਰਲਰ ਉਹਨਾਂ ਦਾ ਸਲੂਨ ਹੈ, ਤੇ ਇਹ ਉਹਨਾਂ ਨੇ ਦਿੱਤੀ ਸੀ। ਇਹ ਮੈਨੂੰ ਤਿੰਨੇ ਫੋਟੋਜ਼ ਗਿਫਟ ਆਈਆਂ ਹੋਈਆਂ ਨੇ, ਸੋ ਮੈਂ ਤਿੰਨੇ ਹੀ ਅੱਜ ਆਪਦੇ ਬੁਟੀਕ 'ਚ ਲਗਾ ਰਹੀ ਹਾਂ। ਤਿੰਨੇ ਨਹੀਂ ਲਗਾਉਂਦੀ, ਦੋ ਲਗਾਉਂਗੀ। ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਲਗਾਉਂਗੀ, ਇੱਕ ਆਹ ਵਾਲੀ ਘੋੜਿਆਂ ਦੀ ਲਗਾਉਂਗੀ, ਫਿਰ ਆਹ ਵੀ ਜੇ ਲਾਤੀ ਫਿਰ ਬਾਹਲੀ ਬਰਕਤ ਹੋ ਜੂਗੀ। ਸੋ ਇੰਨੀ ਬਰਕਤ ਵੀ ਨਹੀਂ ਆਪਾਂ ਨੂੰ ਚਾਹੀਦੀ, ਹਿਸਾਬ ਸਿਰ ਦੀ ਚਾਹੀਦੀ ਹੈ। ਸੋ ਇਹ ਆਪਣੀ ਲੋਕੇਸ਼ਨ ਹੈ ਜੀ, ਸ਼ਾਂਤੀ ਵਾਲਾ ਮਾਹੌਲ, ਪੀਸਫੁਲ ਮਾਹੌਲ। ਤੇ ਇੱਧਰ ਵੀ, ਇੱਧਰ ਆਪਣੇ ਵੱਡਾ ਸਕੂਲ ਆ, ਜਿਹੜੀ ਉਹ ਸਾਹਮਣੇ ਯੈਲੋ ਰੰਗ ਦੀ ਕੰਧ ਦਿਸ ਰਹੀ ਹੈ ਨਾ, ਉਹ ਸਾਡੇ ਵੱਡੇ ਸਕੂਲ ਦੀ ਕੰਧ ਆ। ਤੇ ਇਸ ਪਾਸੇ ਸਾਡਾ ਬੱਸ ਸਟੈਂਡ ਆ, ਮੈਂ ਤੁਹਾਨੂੰ ਦਿਖਾ ਦਾਂ। ਉਹ ਸਾਹਮਣੇ ਸਾਡਾ ਬੱਸ ਸਟੈਂਡ ਆ, ਨੀਚੇ ਉਤਰ ਕੇ ਦਿਖਾਉਣਾ ਪੈਣਾ। ਜਿਵੇਂ ਮੈਂ ਤੁਹਾਨੂੰ ਦਿਖਾਉਣੀ ਆ, ਜਿਵੇਂ ਇਹ ਮੋਟਰਸਾਈਕਲ ਗਿਆ ਗਾ, ਜਿਹੜੀ ਬੇਬੇ ਮੇਰੇ ਵੱਲ ਪਿੱਛੇ ਮੁੜ ਮੁੜ ਵੇਖ ਰਹੀ ਆ, ਮੋਟਰਸਾਈਕਲ ਗਿਆ ਤੇ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਚੀਜ਼ਾਂ ਲੰਘਦੀਆਂ, ਬਸ ਆਹੀ ਆਪਣਾ ਬੱਸ ਸਟੈਂਡ ਆ, ਸਿਰਫ ਇੰਨੀ ਦੂਰੀ ਤੇ। ਇਹ ਮਾਹੀ ਨੰਗਲ ਰੋਡ ਆ, ਇੱਥੇ ਬੱਸ ਸਟੈਂਡ ਆ। ਤੇ ਇੱਧਰ ਆ ਵੱਡਾ ਸਕੂਲ ਆ ਜਮਾਂ ਨਾਲ, ਤੇ ਇਹ ਵੱਡੇ ਸਕੂਲ ਤੇ ਬੱਸ ਸਟੈਂਡ ਦੇ ਬਿਲਕੁਲ ਨੇੜੇ ਇਹ ਆਪਣਾ ਬੁਟੀਕ ਹੈ ਜੀ, ਕਸੀਦਾ ਬਾਏ ਜੋਤ। ਇਹ ਆਪਣਾ ਬੁਟੀਕ ਹੈ ਤੇ ਆਪਣਾ ਉੱਪਰ ਕੰਟੈਕਟ ਨੰਬਰ ਲਿਖਿਆ ਹੋਇਆ, ਜੇ ਇੱਥੇ ਅਸੀਂ ਨਾ ਅਵੇਲੇਬਲ ਹੋਈਏ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਸੋ ਇਹ ਆਪਣਾ ਬੁਟੀਕ ਹੈ। ਪ੍ਰਮਾਤਮਾ ਕਿਰਪਾ ਕਰੇ ਵੀ ਆ ਜਿਹੜੀਆਂ ਦੋ ਨਾਲ ਵਾਲੀਆਂ ਦੁਕਾਨਾਂ ਖਾਲੀ ਪਈਆਂ ਨਾ, ਤੁਹਾਡੀ ਭੈਣ ਇਹ ਵੀ ਛੇਤੀ ਛੇਤੀ ਲੈ ਲੇ।
ਦੇਖੀ ਦੇਖ।
ਮੈਂ ਮੈਂ ਮੈਂ
ਦੇਖੀ ਜਾਂਦੀ ਹੈ।
ਲਾਈ ਜਿਵੇਂ ਨਾਲ ਲਾਈ। ਠੀਕ ਆ।
ਐ ਬੜਾ ਤੂੰ ਨਿਸ਼ਾਨੇਬਾਜ਼ ਆ।
ਖੜ ਜਾ, ਤੂੰ ਕੌਣ ਆ?
ਆ ਲੰਮੀ ਲੰਮੀ ਲਗਾ ਲੱਗੀ,
ਆ ਖੜ ਜਾ ਯਾਰ।
ਦੇਖੀ ਜਾਂਦੀ ਹੈ। ਇਹ ਆਪਾਂ ਅੱਜ ਹੀ ਲਾਉਣੀ ਆ।
ਦੇਖਦੇ।
ਚੰਗਾ, ਅੱਜ ਹੀ ਲਾਉਣੀ ਆ ਫਿਰ ਇਹ ਆਪਾਂ।
ਹਾਏ ਓਏ, ਹੌਲੀ ਹੌਲੀ ਕੀ ਬਣਦਾ ਓਏ।
ਠੀਕ ਆ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ।
ਉਹਦੀਆਂ ਬਾਹਾਂ ਥੱਕ ਗਈਆਂ।
ਇੱਥੇ ਜੇ ਸਿੱਧੀ ਨਾ ਹੋਈ।
ਲਾ ਦੇ ਕਾਟੀ, ਲਾ ਦੇ ਫਿਰ ਤੇ ਐ ਨਾ ਕਾਟੀ ਲਾ ਦੇ ਛੋਟੀ ਜੀ।
ਐਂ ਪਤਾ ਹੈ ਆਪਦੀ ਕਾਪੀ ਭੁੱਲ ਜੇ ਬਾਅਦ ਚ ਵੀ ਕਿੱਥੇ ਲਾਈ ਸੀ।
ਬਸ ਬਸ।
ਲੈ ਬਸ ਬਹੁਤਾ।
ਚਲੋ ਕੋਚ ਸਾਹਿਬ ਥੱਲੇ ਆ ਜਾਓ, ਰੱਖ ਦੋ। ਹੁਣ ਲਿਆਓ ਵੱਡੀਆਂ ਦੋ ਮੇਖਾਂ,
ਤੈਨੂੰ ਨਹੀਂ ਲਿਆਵਾਂਗੇ ਦੂਜੀ।
ਲਿਆਓ ਲਿਆਓ ਲਿਆਓ।
ਸੱਚ ਆ ਪੈ ਰਿਹਾ, ਸਹੀ ਹੈ ਕੰਮ।
ਬੱਲੇ ਉਹ ਤੇ
ਸਾਡੇ ਮਿਹਨਤੀ ਮੁੰਡੇ ਘੋੜਿਆਂ ਦੀ ਫੋਟੋ ਲਾ ਰਹੇ ਨੇ।
ਵਾਹਿਗੁਰੂ।
ਸਕਸੈਸਫੁਲ
ਦੂਜੀ ਕਿਵੇਂ ਲਾਉਣੀ ਆ?
ਟੇਢੀ ਲਾ ਦੇ,
ਹੋਰ ਤੂੰ ਹੋ ਗਈ ਆ।
ਟੇਢੀ ਲਾ ਦੀ।
ਸਹੀ ਆ ਗਈ ਫੋਟੋ ਬਣਾਈਏ।
ਹੈਗੀ ਆ ਟੇਢੀ ਹਨਾ, ਹਨਾ ਪ੍ਰਭੂ ਟੇਢੀ ਹੈ ਨਾ?
ਘੋੜੇ ਭੱਜ ਜਾਣਗੇ
ਇਧਰਲੀ ਸਾਈਡ ਥੋੜੀ ਨੀਚੀ ਆ ਹਨਾ,
ਫੋਟੋ ਐ ਦੱਸ ਕਿਵੇਂ ਬਣੀ ਹੋਈ। ਮੈਂ ਕਹਿੰਦੀ ਨਿਸ਼ਾਨੀ ਲਾਈ, ਆਖੇ ਨਹੀਂ ਕਿੱਥੇ ਲਾਉਣੀ ਤੂੰ ਦੱਸ।
ਵੈਸੇ ਜ਼ਿਆਦਾ ਪਤਾ ਨਹੀਂ ਲੱਗਦਾ ਵੈਸੇ।
ਜਿਹਦੇ ਨਿਸ਼ਾ- ਨਿਸ਼ਾਨੇ ਲਾਈ ਉਹਦੇ ਮੈਂ ਲਾਉਣੀ ਸੀ, ਤੁਹਾਨੂੰ ਦੱਸੋ ਕਿੱਥੇ ਲਾਉਣੀ।
ਨਹੀਂ, ਨਿਸ਼ਾਨੀ ਤਾਂ ਫੋਟੋ ਹੀ।
ਸਿੱਧਾ
ਹਾਂ,
ਲੈ ਹਿਲਾ ਤਾ।
ਸਿੱਧਾ ਆ ਇੱਥੇ ਲਾ ਦੇ ਫਿਰ ਹੁਣ। ਹਾਂ
ਇੱਕ ਵਾਰ ਦੇ ਫੇਲੀਅਰ ਤੋਂ ਬਾਅਦ ਹੁਣ ਦੂਜੀ ਵਾਰ ਮੇਜਰਮੈਂਟਾਂ ਹੋ ਰਹੀਆਂ ਨੇ, ਦੇਖੋ ਹੁਣ ਕੀ ਰੰਗ ਲੱਗਦੇ ਆ।
ਇੱਥੇ ਹੀ ਠੀਕ ਆ। ਉਹ ਚੱਕੀ ਹੋ ਜਾਏਗੀ।
ਆ ਵੀ ਖੱਬੇ ਹੱਥ ਨਾਲ ਥੋੜਾ ਤੂੰ ਚਲਾਉਣਾਗਾ ਤੇ ਘੁੰਮਣ ਘੇਰੀਆਂ ਮੈਨੂੰ ਲੱਗੀ ਜਾਂਦੀਆਂ ਨੇ। ਖੱਬ ਚ
ਐ ਨਾ ਕਰ, ਮੈਂ ਆਦਮੀ ਗਲਤੀ ਮਾਰ ਲੈਣਾ ਨਾ।
ਚੋਬਰ ਬਦਲ ਬਦਲ ਕੇ ਲੱਗ ਰਹੇ ਨੇ, ਸਕਸੈਸਫੁਲ ਹੁੰਦਾ ਦੀਂਦਾ ਨਹੀਂ ਚੋਬਰ, ਇੱਕ ਫੋਟੋ ਤੇ ਬਦਲ ਬਦਲ ਲੱਗ ਰਹੇ ਨੇ।
ਹੋਰ ਘੱਟ ਲਾ ਲਓ। ਵਾਹਿਗੁਰੂ।
ਵਾਹਿਗੁਰੂ।
ਹੁਣ ਮੈਂ ਸਿੱਧੀ ਲੱਗੀ ਫਸਟ ਟਾਈਮ ਲਾ ਦੀ।
ਇਹ ਲਾਸਟ ਆਪਸ਼ਨ ਆ ਤੁਹਾਡੇ ਕੋਲੇ, ਲਾਸਟ ਮੌਕਾ ਤੁਹਾਡੀ ਜ਼ਿੰਦਗੀ ਦਾ। ਦੇਖੀ ਜਾਂਦੀ ਆ
ਹੁਣ ਇਹ ਵੇਖ ਹੁਣ।
ਹੁਣ ਮੈਨੂੰ ਲੱਗਦਾ ਉਧਰ ਨਹੀਂ ਹੋ ਗਈ।
ਹੁਣ, ਮਤਲਬ ਮੇਖ ਦੂਰ ਰਹਿ ਗਈ।
ਨਹੀਂ
ਕੀ ਹੋ ਗਿਆ?
ਨਹੀਂ।
ਹੁਣ ਤਾਂ ਤੂੰ ਮਿਲਾ ਲੈਣਾ ਫੜੀ ਜਾਣਾ। ਓ ਯਾਰ ਮੇਰੀ ਗੱਲ ਸੁਣ।
ਕਟਾਈ ਜਾਂਦਾ ਇੱਥੇ।
ਨਹੀਂ ਯਾਰ, ਮੇਰਾ ਤੂੰ ਸੀ। ਉਹ ਜਿਵੇਂ
ਕੋਚ ਸਾਹਿਬ ਆਪ ਹੋਏ ਆ ਮੂਰੇ। ਸਾਢੇ ਤੇਤੀ,
ਐ ਕਰ, ਉਹ ਮੇਖ ਲੱਗੀ ਹੋਈ ਨਾ, ਸਾਢੇ ਤੇਤੀ ਦਾ ਮੈਜਰਮੈਂਟ ਲੈ ਲੈ, ਉੱਥੇ ਮੇਖ ਲਾ ਦੀ, ਸਿੱਧੀ ਜਾਊ।
ਹੂੰ ਅੱਗੇ ਵੀ ਦਿੱਤਾ ਇੰਨਾ।
ਸਾਢੇ ਤੇਤੀ।
ਐਵੇਂ ਯਾਰ ਇਸ ਲੋਟ ਮੇਰਾ ਕੱਦ ਨਹੀਂ ਜਾਂਦਾ ਉੱਥੋਂ ਤੱਕ।
ਇਹਦੇ ਤੋਂ ਲੈ ਲੈਣੇ ਇੰਤਰ।
ਐ ਐ ਐ ਐ ਸਾਢੇ ਤੇਤੀ ਮਿਲਦੀ ਐ
ਓ ਮਾਈ ਗॉड।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਆ। ਉਹ ਉਹ ਮੇਖ ਤੋਂ ਲੈ ਕੇ ਮੇਖ ਤੱਕ ਸਾਢੇ ਤੇਤੀ ਮਿਲਦੀ, ਉਸ ਤੋਂ ਬਾਅਦ ਕਿੱਲੋ ਮੰਨ ਲਓ।
ਮੇਖਾਂ ਦਾ ਉਹੀ ਪਤਾ ਲੱਗ ਜਾਂਦਾ ਹੁਣ, ਉਹ ਪਰਲੀ ਕਿੰਨੀ ਨੀਵੀਂ ਆ ਤੇ ਇੱਧਰਲੀ ਕਿੱਡੀ ਉੱਚੀ ਆ, ਦੇਖੀ।
ਅੱਛਾ, ਉਹ ਤਾਂ ਫਿਰ ਆਪਾਂ ਵੀ।
ਹਾਂਜੀ।